ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ, ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ ਤੇ ਉਹਦੇ ਬਾਬਤ ਆਪਾਂ ਗੱਲਬਾਤ ਕਰਨੀ ਹੈ। ਵੀਡੀਓ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੀ ਜਾਣਾ। ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਾਂਗਾ ਕਿ ਜਿਹੜੇ ਬੰਦੇ ਕਹਿੰਦੇ ਸੀ ਨਾ, ਉਹ ਹੁਣ ਧਿਆਨ ਦੇ ਨਾਲ ਸੁਣ ਲੈਣਾ, ਤਲਵਾੜੇ ਵਰਗੇ ਆ, ਸਿੱਧਾ ਨਾਂ ਲੈ ਕੇ ਕਹਾਂਗੇ, ਜਾਂ ਕੋਈ ਗੋਲਕ ਚੋਰ ਆ ਜਾਂ ਕੋਈ ਹੋਰ ਆ। ਜਿਹੜੇ ਕਹਿੰਦੇ ਸੀ ਕਿ ਦੀਪ ਸਿੱਧੂ ਨੇ ਤਾਂ ਜੀ ਬਲੌਕ ਕੀਤਾ ਹੋਇਆ ਸੀ, ਦੀਪ ਸਿੱਧੂ ਨਾਲ ਤਾਂ ਭਾਈ ਅਮ੍ਰਿਤਪਾਲ ਸਿੰਘ ਦੀ ਬਣਦੀ ਨਹੀਂ ਸੀ, ਉਹਨੂੰ ਤਾਂ ਜੀ ਫਲਾਨਾ ਸੀ, ਉਹਨੂੰ ਧਮਕਾ ਸੀ, ਤੇ ਉਹਨਾਂ ਲੋਕਾਂ ਦੇ ਜਿਹੜਾ ਮੂੰਹ ਤੇ ਚਪੇ ਚਪੇੜ ਆ, ਉਹ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਕਿ ਕਿਵੇਂ ਵੱਜੂਗੀ। ਉਸ ਤੋਂ ਬਾਅਦ ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ। ਵੀਡੀਓ ਐਂਡ ਤੱਕ ਦੇਖਣਾ, ਗੱਲ ਧਿਆਨ ਦੇ ਨਾਲ ਸੁਣਨਾ। ਤੇ ਉਸ ਤੋਂ ਬਾਅਦ ਇੱਕ ਹੋਰ ਵੱਡੀ ਵੀਡੀਓ ਜਿਹੜੀ ਆਪਾਂ ਉਹ ਵੀ ਨਾਲ ਦੇ ਨਾਲ ਲੈ ਕੇ ਆ ਰਹੇ ਆ, ਉਹ ਵੀ ਇੱਕ ਜਿਹੜਾ ਬਹੁਤ ਵੱਡਾ ਜਿਹੜਾ ਅਹਿਮ ਖਬਰ ਆ ਜਿਹੜੀ, ਉਹ ਵੀ ਜ਼ਰੂਰ ਦੇਖਿਓ। ਪਹਿਲਾਂ ਤੁਸੀਂ ਇਸ ਖਬਰ ਵੱਲ ਧਿਆਨ ਦਿਓ, ਤੁਹਾਨੂੰ ਮੈਂ ਵੀਡੀਓ ਸੁਣਾਉਣਾ ਤੇ ਸੁਣ ਕੇ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿ ਸੱਚ ਕੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ, ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਬਾਈ ਦੀਪ ਸਿੱਧੂ ਦੀ ਯਾਦਗਾਰ ਮਨਾਈ ਜਾਂਦੀ ਆ। ਇਹ ਯਾਦਗਾਰ ਪਿੰਡ ਚੌਂਕੀ ਮਾਨ, ਸਿਟੀ ਯੂਨੀਵਰਸਿਟੀ ਦੇ ਸਾਹਮਣੇ, ਜ਼ਿਲ੍ਹਾ ਲੁਧਿਆਣਾ ਵਿਖੇ ਮਨਾਈ ਜਾਂਦੀ ਆ। ਤੇ ਸਾਰੀ ਸਾਧ ਸੰਗਤ ਨੂੰ, ਸਾਰੇ ਆਪਣੇ ਵਿਦਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਸ ਸਮਾਗਮ ਦਾ ਹਿੱਸਾ ਬਣੀਏ ਤੇ ਬਾਈ ਦੀਪ ਸਿੱਧੂ ਦੀ ਸੋਚ ਨਾਲ ਜੁੜੀਏ। ਬਾਈ ਨੇ ਆਪਣੀ ਕੌਮ ਨੂੰ ਇੱਕ ਇਹੋ ਜਿਹਾ ਸੰਦੇਸ਼ ਦਿੱਤਾ ਸੀ, ਇੱਕ ਇਹੋ ਜਿਹਾ ਹੁਲਾਰਾ ਦਿੱਤਾ, ਜਿਨ੍ਹਾਂ ਨੇ ਇੱਕ ਚਿੰਗ ਜਿਹੜੇ ਆਪਣੇ ਅੰਦਰ ਸੀ ਉਹ ਜਗਾਈ ਆ। ਤੇ ਆਪਾਂ ਆਪਣੇ ਪੰਥ ਨਾਲ ਜੁੜੀਏ, ਬਾਈ ਦੀਪ ਦੀ ਸੋਚ ਤੇ ਚੱਲੀਏ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਪੰਦਰਾਂ ਤਰੀਕ ਨੂੰ ਭੋਗ ਪਾਏ ਜਾਣਗੇ। ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਸਮਾਗਮ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮਾਫ ਕਰਨਾ, ਤੁਹਾਨੂੰ ਨਜ਼ਰ ਆ ਗਏ ਨੇ ਮਨਦੀਪ ਸਿੱਧੂ, ਦੀਪ ਸਿੱਧੂ ਦਾ ਭਾਈ, ਤੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ।
ਇੱਥੋਂ ਕਲੀਅਰ ਹੋ ਗਿਆ ਹੁਣ ਤੁਹਾਨੂੰ ਸਾਰਿਆਂ ਨੂੰ, ਜਿਹੜੇ ਭੁਲੇਖੇ ਪਾ ਪਾਏ ਜਾ ਰਹੇ ਸੀ ਕਿ ਜੀ ਦੇਖੋ ਮਾਘੀ ਮੁਕਤਸਰ ਦੇ ਮੇਲੇ ਤੇ ਸਟੇਜ ਲੱਗੀ ਸੀ, ਉੱਥੇ ਦੀਪ ਸਿੱਧੂ ਦਾ ਭਾਈ ਨਹੀਂ ਆਇਆ, ਉੱਥੇ ਬੀਬੀ ਪਰਮਜੀਤ ਕੌਰ ਖਾਲੜਾ ਨਹੀਂ ਪਹੁੰਚੀ, ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ, ਉੱਥੇ ਜੀ ਧਮਕਾ ਨਹੀਂ ਪਹੁੰਚਿਆ, ਉੱਥੇ ਫਲਾਨਾ ਨਹੀਂ ਪਹੁੰਚਿਆ। ਇਹ ਸਾਰੀਆਂ ਗੱਲਾਂ ਦਾ ਜਵਾਬ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਮਿਲ ਗਿਆ ਹੋਣਾ। ਸ਼ਾਇਦ ਹੁਣ ਕਈਆਂ ਨੇ ਜਿਹੜੀਆਂ ਕਿ ਟੱਕਰਾਂ ਮਾਰਨੀਆਂ ਨੇ। ਪੰਦਰਾਂ ਫਰਵਰੀ ਨੂੰ ਜਿਹੜਾ ਦੀਪ ਸਿੱਧੂ ਦੀ ਸ਼ਹੀਦੀ ਹੋਈ ਆ, ਉਸ ਨੂੰ ਲੈ ਕੇ ਇੱਕ ਬੇਨਤੀ ਕੀਤੀ ਆ ਕਿ ਚੌਂਕੀਮਾਨ ਪਿੰਡ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਹੈਗਾ ਦੀਪ ਸਿੱਧੂ ਦਾ, ਤੇ ਉਸ ਨੂੰ ਲੈ ਕੇ ਜਿਹੜੀ ਬੇਨਤੀ ਕੀਤੀ ਹੈ, ਤੇ ਨਾਲ ਹੀ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਵੀ ਸਨ। ਇੱਥੋਂ ਗੱਲ ਕਲੀਅਰ ਹੋ ਜਾਂਦੀ ਆ, ਜਿਹੜੇ ਲੋਕ ਪਾਉਂਦੇ ਸੀ ਕਿ ਜੀ ਦੀਪ ਸਿੱਧੂ ਨੇ ਅੱਡ ਜਥੇਬੰਦੀ ਬਣਾ ਲਈ ਸੀ, ਦੀਪ ਸਿੱਧੂ ਦਾ ਭਾਈ ਤਾਂ ਅਲੱਗ ਹੋ ਗਿਆ ਜੀ, ਦੀਪ ਸਿੱਧੂ ਦਾ ਭਾਈ ਤਾਂ ਵੱਖ ਹੋ ਗਿਆ ਇਹਨਾਂ ਤੋਂ, ਇਹਨਾਂ ਦੇ ਵਿੱਚ ਨਹੀਂ, ਅਮ੍ਰਿਤਪਾਲ ਸਿੰਘ ਦੇ ਨਾਲ ਨਹੀਂ। ਆਹ ਖੜਾ ਸਾਹਮਣੇ। ਹੁਣ ਦੱਸੋ ਹੁਣ ਕੀ ਕਰੋਗੇ? ਹੁਣ ਕਿਹੜੀ ਗੱਲ ਦਾ ਤੁਹਾਡੇ ਕੋਲ ਜਵਾਬ ਹੈਗਾ? ਕਿਸੇ ਗੱਲ ਦਾ ਤੁਹਾਡੇ ਕੋਲੇ ਕਿਸੇ ਗੱਲ ਦਾ ਜਵਾਬ ਨਹੀਂ। ਸਿਰਫ ਤੁਸੀਂ ਇੱਕ ਉਂਗਲਾਂ ਕਰਨੀਆਂ ਨੇ, ਉਂਗਲਾਂ ਕਰਨ ਜਾਣਦੇ ਹੋ। ਬੇਸ਼ਰਮ ਤੁਸੀਂ ਲੋਕ ਇਹੋ ਜਿਹੇ ਬਣੇ ਹੋਏ ਹੋ ਕਿ ਤੁਹਾਨੂੰ ਹੁਣ ਇੱਧਰ ਲੱਗਦਾ ਕਿ ਇਸ ਤਰ੍ਹਾਂ, ਤੇ ਗਾਹਾਂ ਤੁਸੀਂ ਨੈਗੇਟਿਵ ਹੋਰ ਪਾਸੇ ਸੋਚ ਲੈਣਾਗਾ। ਤੇ ਇਹ ਵੀਡੀਓ ਨੂੰ ਜਿਹੜੀ ਇਹ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜਾ ਦੀਪ ਸਿੱਧੂ ਦਾ ਭਾਈ ਮਨਦੀਪ ਸਿੰਘ ਸਿੱਧੂ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਖੜਾ ਚਟਾਨ ਵਾਂਗ, ਤੇ ਭਾਈ ਅਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਭਾਈ ਦੀਪ ਸਿੱਧੂ ਦੇ ਪਰਿਵਾਰ ਦੇ ਨਾਲ ਚਟਾਨ ਵਾਂਗ ਖੜਾ ਹੈਗਾ। ਤੇ ਦੀਪ ਸਿੱਧੂ ਦੀ ਲਾਈ ਹੋਈ ਚਿਣਗ ਨੂੰ ਜਿਹੜਾ ਕਿ ਅੱਗੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਜਥੇਬੰਦੀ ਦੇ ਸਿੰਘ ਲਿਜਾ ਰਹੇ ਨੇ, ਇਹ 'ਚ ਕੋਈ ਦੋ ਰਾਇਵਾਂ ਨਹੀਂ। ਜੇ ਦੀਪ ਸਿੱਧੂ ਨਾ ਆਉਂਦਾ ਇਸ ਪੰਜਾਬ ਦੇ ਅੰਦਰ, ਤਾਂ ਅੱਜ ਸਿੱਖ ਕੌਮ ਦਾ ਜਿਹੜਾ ਇਦੋਂ ਵੀ ਬੁਰਾ ਹਾਲ ਹੋਣਾ ਸੀ। ਅੱਜ ਦੀਪ ਸਿੱਧੂ ਦੀ ਲਾਈ ਹੋਈ ਚਿਣਗ ਤੇ ਅੱਜ ਹਰ ਇੱਕ ਸਿੱਖ ਕੌਮ ਨੂੰ ਉਹ ਯੋਧਾ ਜਗਾ ਗਿਆ, ਸ਼ਹੀਦੀ ਪਾ ਗਿਆ। ਤੇ ਇਸ ਤਰ੍ਹਾਂ ਹੀ ਜਿਹੜੀ ਆ ਇਹ ਲੋਕ ਨੇ ਜਾਂ ਏਜੰਸੀਆਂ ਨੇ ਜਾਂ ਸਰਕਾਰਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਉਸ ਤਰ੍ਹਾਂ ਹੀ ਸ਼ਹੀਦ ਕਰਨਾ ਚਾਹੁੰਦੀਆਂ ਨੇ। ਤੇ ਇਸ ਤੋਂ ਵੀ ਜਿਹੜਾ ਸੁਚੇਤ ਹੋਣ ਦੀ ਜਿਹੜਾ ਜ਼ਰੂਰਤ ਆ, ਲਾਹੇਵੰਦ ਹੋਣ ਦੀ ਵੀ ਜ਼ਰੂਰਤ ਆ ਸਿੱਖ ਕੌਮ ਨੂੰ। ਸਿੱਖ ਕੌਮ ਕਦੇ ਸੁੱਤੀ ਨਾ ਰਹਿ ਜੇ। ਜਦੋਂ ਸੁੱਤੇ ਰਹਿ ਜਾਂਦੇ ਹੋ, ਬਾਅਦ ਦੇ ਵਿੱਚ ਫਿਰ ਤੁਸੀਂ ਉੱਠ ਖੜ੍ਹਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਜੇ ਸੰਤਾਂ ਦੀ ਗੱਲ ਤੁਸੀਂ ਮੰਨੀ ਹੁੰਦੀ ਤਾਂ ਆਹ ਦਿਨ ਦੇਖਣੇ ਨਾ ਪੈਂਦੇ।
ਜਿਹੜੇ ਅੱਜ ਹਾਲਾਤ ਸਾਡੀ ਕੌਮ ਦੇ ਬਣੇ ਆ, ਬਣ ਰਹੇ ਨੇ, ਇਹ ਦਿਨ ਦੇਖਣੇ ਨਾ ਪੈਂਦੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਆਖਰੀ ਬੋਲ ਕੀ ਸਨ? ਕਿ ਜਿਸ ਦਿਨ ਤੁਹਾਨੂੰ ਪਤਾ ਲੱਗ ਜਾਵੇ ਕਿ ਚਾਰ ਦੀਵਾਰੀ ਦੇ ਅੰਦਰ ਪੁਲਿਸ ਨੇ ਘੇਰਾ ਪਾ ਲਿਆ, ਫੌਜ ਨੇ ਘੇਰਾ ਪਾ ਲਿਆ, ਤੁਸੀਂ ਪਿੰਡਾਂ ਵਾਲਿਓ, ਸ਼ਹਿਰਾਂ ਵਾਲੇ ਭਾਈਓ ਉੱਠ ਖੜੋ। ਜੇ ਤੁਸੀਂ ਉਦੋਂ ਉੱਠੇ ਹੁੰਦੇ, ਜੇ ਤੁਸੀਂ ਉਦੋਂ ਬਗਾਵਤ ਕੀਤੀ ਹੁੰਦੀ ਉਸ ਟਾਈਮ ਤੇ, ਤਾਂ ਇਹ ਕੇ ਐਸ ਬਰਾੜ ਵੀ ਲਿਖਦਾਗਾ ਜਰਨਲ, ਕਹਿੰਦਾ ਜੇਕਰ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਬਗਾਵਤ ਕਰ ਦਿੰਦੇ ਪੰਜਾਬ ਦੇ, ਤਾਂ ਸਾਨੂੰ ਕਹਿੰਦਾ ਪਿੱਛੇ ਮੁੜਨਾ ਪੈਂਦਾ, ਤਾਂ ਇਹ ਹਮਲਾ ਨਹੀਂ ਹੁੰਦਾ ਸੀ। ਇਹ ਤੁਹਾਡੀ ਨਕਾਮ ਨਾਕਾਮੀ ਜਿਹੜੀ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਆ, ਸੰਤਾਲੀ ਤੋਂ ਲੈ ਕੇ ਤੁਸੀਂ ਜਿਹੜੀ ਇਹ ਗਲਤੀਆਂ ਕਰਦੇ ਆ ਰਹੇ ਹੋ ਤੇ ਹਮੇਸ਼ਾ ਜਿਹੜਾ ਤਰ੍ਹਾਂ ਜਿਹੜੀਆਂ ਗਲਤੀਆਂ ਨਾ, ਅਜੇ ਵੀ ਸੁਧਰ ਜਾਓ, ਅਜੇ ਵੀ ਸੁਧਾਰ ਲਓ ਤੇ ਅਜੇ ਵੀ ਕੁਝ ਨਹੀਂ ਵਿਗੜਿਆ। ਬਹੁਤ ਕੁਝ ਨੁਕਸਾਨ ਕਰ ਲਿਆ ਕੌਮ ਦਾ ਤੇ ਅਜੇ ਵੀ ਜਿਹੜਾ ਰੱਬ ਦਾ ਵਾਸਤਾ ਗਾ, ਇਸ ਕੌਮ ਨੂੰ ਬਚਾਉਣ ਦੇ ਪਾਸੇ ਤੁਰ ਪਓ, ਨਾ ਕਿ ਜਿਹੜਾ ਕਿ ਅੱਗ ਲਾਉਣ ਵਾਲੇ ਨੇ ਜਿਹੜੇ ਬੰਦੇ, ਉਹਨਾਂ ਦੇ ਮਗਰ ਨਾ ਤੁਰੋ, ਕਿ ਜਿਹੜੇ ਤੁਹਾਨੂੰ ਬਿਨ ਗੱਲ ਤੋਂ ਭੜਕਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੇ ਭਾਈ ਅੰਮ੍ਰਿਤਪਾਲ ਪਾਲ ਸਿੰਘ ਨੇ ਐਂ ਕਰਤਾ ਜੀ, ਵਾਹ ਕਰਤਾ। ਇਹ ਗੱਲਾਂ ਦੇ ਵਿੱਚ ਕੁਛ ਨਹੀਂ ਪਿਆ, ਸੱਚਾਈ ਤੁਹਾਡੇ ਸਾਹਮਣੇ ਆ ਗਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖੋ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਇੱਕ ਇੱਥੇ ਵੱਡੀ ਗੱਲ ਕਹਿਵਾਂ, ਜੇਕਰ ਸਿੱਖ ਪੰਥ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਦਾ, ਸਰਕਾਰਾਂ ਨੂੰ ਇਸ ਕਰਕੇ ਭਾਜੜਾਂ ਪੈ ਰਹੀਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਦੇ ਮੁੱਖ ਮੰਤਰੀ ਦਾ ਚਿਹਰਾ ਡਿਕਲੇਅਰ ਕਰਤਾ, ਵੈਸੇ ਤਾਂ ਕਰਤਾ, ਤੇ ਜੇਕਰ ਸਿੱਖ ਸੰਗਤ ਇਕੱਠੀ ਹੁੰਦੀ ਆ, ਡਿਕਲੇਅਰ ਹੋ ਗਿਆ ਚਿਹਰਾ ਤੇ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਗਿਆ, ਤਾਂ ਇਹ ਸਮਝੋ ਕਿ ਸਾਰੀਆਂ ਪਾਰਟੀਆਂ ਦਾ ਪੱਤਾ ਸਾਫ਼। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਏਜੰਸੀਆਂ, ਸਰਕਾਰਾਂ ਕੁਝ ਵੀ ਕਰਵਾ ਸਕਦੀਆਂ ਨੇ। ਪ੍ਰਮਾਤਮਾ ਮਿਹਰ ਕਰੇ ਤੇ ਤੁਸੀਂ ਇਸ ਗੱਲ ਤੋਂ ਵੀ ਸੁਚੇਤ ਰਹਿਣਾ ਤੇ ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।